ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 10 ਤਰੀਕ ਅੱਜ ਹੋ ਚੱਲੀ ਹੈ, ਸਵੇਰ ਦਾ ਟਾਈਮ ਹੈ। 15 ਜੂਨ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਲੈ ਕੇ ਹਾਜ਼ਰ ਹਾਂ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸਵੇਰ ਦੇ ਲਗਭਗ 10:30 ਦਾ ਟਾਈਮ ਹੋਣ ਜਾ ਰਿਹਾ, 10 ਜੂਨ ਦੀ ਜਿਹੜੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਹਰਿਆਣਾ, ਰਾਜਸਥਾਨ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ। ਸਵੇਰ ਤੋਂ ਹੀ ਜਿਹੜਾ ਗਰਮੀ ਦਾ ਕਹਿਰ ਵੇਖਣ ਨੂੰ ਮਿਲਦਾ, ਜਿਵੇਂ ਜਿਵੇਂ ਦੁਪਹਿਰਾ ਹੁੰਦਾ ਜੀ, ਦੁਪਹਿਰ ਵੇਲੇ ਜਿਹੜੇ ਆ ਬਹੁਤੇ ਖੇਤਰ ਆ ਜਿਹੜੇ ਤਪਦੀ ਗਰਮੀ ਨਾਲ ਜਿਹੜੇ ਆ ਹੋਰ ਵੀ ਜ਼ਿਆਦਾ ਤਪਣ ਲੱਗ ਜਾਂਦੇ ਨੇ। ਬੀਤੇ 24 ਘੰਟਿਆਂ ਦੇ ਵਿੱਚ ਰਿਕਾਰਡ ਟੁੱਟੇ ਨੇ, 7 ਸਾਲਾਂ ਦੇ ਰਿਕਾਰਡ ਜਿਹੜੇ ਆ ਗਰਮੀ ਨੇ ਤੋੜਤੇ ਨੇ 46.4 ਡਿਗਰੀ ਦੇ ਨਾਲ। ਸਹੀ ਸੁਣ ਰਹੇ ਹੋ ਤੁਸੀਂ, 46.4 ਡਿਗਰੀ ਦੇ ਨਾਲ ਸਮਰਾਲਾ ਹਲਕਾ ਜੋ ਲੁਧਿਆਣੇ ਦੇ ਵਿੱਚ ਪੈਂਦਾ ਜੀ, ਸਭ ਤੋਂ ਗਰਮ ਖੇਤਰ ਦਰਜ ਹੋਇਆ ਪੰਜਾਬ ਦੇ ਵਿੱਚ। ਸੋ ਇਸੇ ਤਰ੍ਹਾਂ 46 ਦੇ ਆਸ-ਪਾਸ ਟੈਂਪਰੇਚਰ ਹੈ ਜਿਹੜੇ ਸਰਸੇ ਜ਼ਿਲ੍ਹੇ ਦੇ ਦਰਜ ਹੋਏ ਨੇ ਹਰਿਆਣੇ ਦੇ ਵਿੱਚ। ਜਿਵੇਂ ਕਿ ਸਾਨੂੰ ਅਪਡੇਟ ਦਿੰਦੇ ਆ ਰਹੇ ਸੀ ਕਿ ਗਰਮੀ ਦਾ ਕਹਿਰ ਜਾਰੀ ਹੈ ਤੇ ਟੈਂਪਰੇਚਰ ਦੇ ਵਿੱਚ ਵਾਧਾ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ, ਤੇ ਇਹ ਬਹੁਤ ਅੱਗੇ ਟੈਂਪਰੇਚਰ ਹੈ ਜਿਹੜੇ ਜਾ ਚੁੱਕੇ ਨੇ। 45 46 'ਤੇ ਟੈਂਪਰੇਚਰ ਪਹੁੰਚਣਾ ਇੱਕ ਵੱਡੀ ਗੱਲ ਹੈ ਤੇ ਬਹੁਤੇ ਖੇਤਰਾਂ ਦੇ ਵਿੱਚ 40 ਤੋਂ ਪਾਰ, ਹਾਲਾਂਕਿ ਪੰਜਾਬ ਦੇ ਸਾਰੇ ਖੇਤਰ ਆ ਜਿਹੜੇ 40 ਤੋਂ ਪਾਰ ਤਪ ਰਹੇ ਨੇ, ਕਿਤੇ 42, ਕਿਤੇ 43, ਕਿਤੇ 44, ਕਿਤੇ 46, ਕਿਤੇ 45। ਸੋ ਇਹੀ ਹਾਲ ਜਿਹੜਾ ਆ ਹਰਿਆਣੇ ਦਾ ਜੀ। ਰਾਜਸਥਾਨ ਦੇ ਵਿੱਚ ਟੈਂਪਰੇਚਰ ਹੋਰ ਉਤਾਂਹ ਨੂੰ ਜਾਣਗੇ, ਹੋ ਸਕਦਾ ਉੱਥੇ 47 48 ਨੂੰ ਟੱਚ ਕਰ ਜਾਣ ਤੇ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਟੈਂਪਰੇਚਰ ਦੇ ਵਿੱਚ ਵਾਧਾ ਹਾਲੇ ਦਰਜ ਹੋ ਸਕਦਾ। ਹੋ ਸਕਦਾ ਕਿ ਅੱਜ ਦੇ ਦਿਨ ਜਾਂ ਕੱਲ੍ਹ ਦੇ ਦਿਨ ਟੈਂਪਰੇਚਰ ਹੈ ਜਿਹੜੇ ਕਿਤੇ 46, ਕਿਤੇ 47 ਨੂੰ ਟੱਚ ਕਰ ਸਕਦੇ ਨੇ ਪੰਜਾਬ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਵਿੱਚ ਰਾਹਤ ਵੀ ਮਿਲੇਗੀ, ਇਹ ਵੀ ਤੁਹਾਨੂੰ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ, ਕਿਉਂਕਿ ਇੱਕ ਤਾਜ਼ਾ ਪੱਛਮੀ ਸਿਸਟਮ ਆ ਰਿਹਾ ਜਿਹੜਾ ਕਿ 14-15 ਤਰੀਕ ਤੋਂ ਸਰਗਰਮ ਹੋ ਰਿਹਾ। ਸੋ ਆਪਾਂ ਬਚਣਾ ਜੀ 10, 11, 12, 13, ਇਹਨਾਂ ਦਿਨਾਂ ਦੇ ਵਿੱਚ ਤਪਦੀ ਗਰਮੀ ਪੈਣੀ ਹੈ, ਕਹਿਰ ਗਰਮੀ ਦਾ ਟੁੱਟ ਕੇ ਵਰੇਗਾ ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਲੋ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹੀਟ ਵੇਵ, ਹੀਟ ਵੇਵ ਚੱਲਣ ਦੇ ਆਸਾਰ ਨੇ। ਹੀਟ ਵੇਵ ਦਾ ਇਹ ਕਹਿ ਸਕਦੇ ਹਾਂ ਆਪਾਂ ਕਿ ਅੰਤਿਮ ਦੌਰ ਹੋ ਸਕਦਾ, ਕਿਉਂਕਿ ਇਸ ਤੋਂ ਬਾਅਦ ਮੌਨਸੂਨ ਦੀ ਵਾਪਸੀ ਵੀ ਜਿਹੜੀ ਆ ਲਗਭਗ ਤੈਅ ਆ। ਜਦੋਂ ਮੌਨਸੂਨ ਵਾਪਸੀ ਕਰ ਗਿਆ ਤੇ ਹੀਟ ਵੇਵ ਦੀ ਵੀ ਜਿਹੜੀ ਆ ਵਾਪਸੀ ਵੀ ਨਾਲ ਹੀ ਹੋ ਜਾਂਦੀ ਆ, ਫਿਰ ਰਵਾਨਗੀ ਜਿਹੜੀ ਆ ਹੀਟ ਵੇਵ ਦੀ ਹੋ ਜਾਏਗੀ। ਸੋ ਇਸ ਤੋਂ ਬਾਅਦ ਜੇਕਰ ਆਪਾਂ ਇਸ ਵੇਲੇ ਦੀ ਗੱਲ ਕਰਦੇ ਹਾਂ ਜੀ, ਸਵੇਰ ਦਾ ਟਾਈਮ ਹੈ, ਮੌਸਮ ਸਾਫ਼ ਹੈ, ਅੱਜ ਸਾਫ਼ ਹੀ ਰਹੇਗਾ, ਕੋਈ ਇਹ 'ਚ ਦੋ ਰਾਏ ਨਹੀਂ ਹੈ। ਟੈਂਪਰੇਚਰ ਵਾਲੇ ਪੱਖ ਤੋਂ 45 46 'ਤੇ ਟੈਂਪਰੇਚਰ ਜਿਹੜਾ ਪਹੁੰਚੇ ਹੋਏ ਨੇ। ਸੋ ਆਪਾਂ ਬਚਣਾ ਜੀ ਗਰਮੀ ਤੋਂ ਤੇ ਆਉਂਦੇ 48 72 ਘੰਟੇ ਗਰਮੀ ਤੋਂ ਕੋਈ ਰਾਹਤ ਨਹੀਂ ਹੈ। 12 13 ਤਰੀਕ ਤੱਕ ਇਸੇ ਤਰ੍ਹਾਂ ਦਿਨ ਜਿਹੜੇ ਆ ਤਪਦੇ ਰਹਿਣਗੇ। ਪੰਜਾਬ, ਹਰਿਆਣਾ, ਰਾਜਸਥਾਨ, ਸਮੁੱਚਾ ਉੱਤਰ ਭਾਰਤ ਜਿਹੜਾ ਆ ਇਸ ਵੇਲੇ ਕਹਿਰ ਦੀ ਗਰਮੀ ਦੇ ਨਾਲ ਜੂਝ ਰਿਹਾ। ਸਿਸਟਮ ਜਿਹੜਾ ਆ ਰਿਹਾ ਜੀ, ਉਹ 14 ਤਰੀਕ ਨੂੰ ਸਰਗਰਮ ਹੋ ਸਕਦਾ, ਅੱਗੇ ਪਿੱਛੇ ਵੀ ਹੋ ਸਕਦਾ, ਹੋ ਸਕਦਾ 15 ਨੂੰ ਹੋ ਜੇ। 15, 16, 17 ਇਹ ਜਿਹੜੇ ਦਿਨ ਹੋਣਗੇ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ, ਯੂਪੀ ਦੇ ਪੱਛਮੀ ਭਾਗ, ਉੱਤਰਾਖੰਡ, ਹਿਮਾਚਲ ਤੇ ਜੰਮੂ, ਇਹਨਾਂ ਖੇਤਰਾਂ ਦੇ ਵਿੱਚ ਸਿਸਟਮ ਵਰੇਗਾ। ਕਿਤੇ ਕਿਤੇ ਤੇਜ਼ ਹਨੇਰ ਝੱਖੜ, ਕਿਤੇ ਦਰਮਿਆਨੇ ਮੀਂਹ, ਕਿਤੇ ਤੇਜ਼ ਛਰਾਟੇ, ਕਿਤੇ ਗੜੇਮਾਰ। ਸੋ ਇਹ ਸਾਰਾ ਕੁਝ ਵਾਪਰੇਗਾ ਜੀ 14 ਤੋਂ ਲੈ ਕੇ 17 ਦੇ ਵਿਚਕਾਰ ਤੇ ਇਹ ਸਿਸਟਮ ਦੇ ਸਦਕਾ ਜਿਹੜਾ ਆ ਤਪਦੀ ਗਰਮੀ ਤੋਂ ਰਾਹਤ ਮਿਲਣ ਜਾ ਰਹੀ ਹੈ ਪੰਜਾਬ, ਹਰਿਆਣਾ ਤੇ ਰਾਜਸਥਾਨ ਵਾਸੀਆਂ ਨੂੰ। ਵੱਡੇ ਪੱਧਰ ਤੇ ਮੀਂਹ ਝੱਖੜ ਦੀ ਜਿਹੜੀ ਉਮੀਦ ਹੈ ਉਹ ਇਸ ਸਿਸਟਮ ਤੋਂ ਲੱਗ ਗਈ ਹੈ। ਸੋ ਇਸ ਸਿਸਟਮ ਨੂੰ ਸਪੋਰਟ ਕਰਨਗੀਆਂ ਹਵਾਵਾਂ। ਜੇਕਰ ਮੌਨਸੂਨ ਦੀ ਜਿਹੜੀ ਇਸ ਵੇਲੇ ਬ੍ਰੇਕ ਲੱਗੀ ਹੋਈ ਆ, ਮੌਨਸੂਨ ਜੈਟ ਤੋਂ ਨਿਕਲੀਆਂ ਹਵਾਵਾਂ ਤੇ ਦੂਜੀ ਹੀਟ, ਇਹ ਤੋਂ ਦੋਨੋਂ ਤਿੰਨੋਂ ਚੀਜ਼ਾਂ ਜਿਹੜੀਆਂ ਨੇ ਸਪੋਰਟ ਕਰਨਗੀਆਂ ਇਸ ਸਿਸਟਮ ਨੂੰ, ਜਿਹਦੇ ਨਾਲ ਸਿਸਟਮ ਹੋਰ ਜਿਹੜਾ ਆ ਕਹਿ ਸਕਦੇ ਹਾਂ ਐਕਟਿਵ ਹੋ ਸਕਦਾ ਅਤੇ ਜਿਹਦੇ ਨਾਲ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ ਅਤੇ ਮੀਂਹ ਝੱਖੜ ਲੱਗਣਗੇ ਵੀ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਜਿਹੜੇ ਇਹ ਦਿਨ ਨੇ ਜੀ ਜੂਨ ਮਹੀਨੇ, ਜਿਹੜੇ ਇਹ 8-10 ਦਿਨ ਹੁੰਦੇ ਨੇ ਜਾਂ ਕਹਿ ਲਈਏ 15 ਕੁ ਦਿਨ ਹੁੰਦੇ ਨੇ, ਇਹਦੇ ਵਿੱਚ ਗਰਮੀ ਪੈਣੀ ਚਾਹੀਦੀ ਹੈ। ਗਰਮੀ ਪਏਗੀ ਅਤੇ ਉਨਾ ਹੀ ਮੌਨਸੂਨ ਵਧੀਆ ਵਰੇਗਾ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਗਰਮੀ ਪੈ ਰਹੀ ਹੈ। ਇਸ ਲਈ ਗਰਮੀ ਪੈਣੀ ਲਾਜ਼ਮੀ ਹੈ। ਇਹ 'ਚ ਆਪਾਂ ਇਹ ਕਹਿ ਦਿੰਦੇ ਹਾਂ ਜੀ ਗਰਮੀ ਕਿਉਂ ਪੈ ਰਹੀ ਹੈ, ਇੰਨੇ ਟੈਂਪਰੇਚਰ ਕਿਉਂ ਜਾ ਰਹੇ ਨੇ। ਸੋ ਇਹ ਵਧੀਆ ਗੱਲ ਹੈ ਕਿ ਟੈਂਪਰੇਚਰ ਇੰਨੇ ਜਾ ਰਹੇ ਨੇ, ਇਹ ਤੋਂ ਆਪਾਂ ਬਚਾਅ ਜ਼ਰੂਰ ਰੱਖਣਾ, ਪਰ ਜਿਵੇਂ ਟੈਂਪਰੇਚਰ ਉਤਾਂਹ ਨੂੰ ਚੜ੍ਹ ਰਹੇ ਨੇ, ਉਸੇ ਤਰ੍ਹਾਂ ਮੌਨਸੂਨ ਵੀ ਫਿਰ ਜਿਹੜਾ ਆ ਜੰਮ ਕੇ ਵਰੇਗਾ ਜਿੱਥੇ ਜਿੱਥੇ ਗਰਮੀ ਇਸ ਵੇਲੇ ਕਹਿਰ ਢਾਹ ਰਹੀ ਹੈ। ਧੰਨਵਾਦ ਜੀ, ਸ਼ੁਕਰੀਆ।